ਜਿਹੜੇ ਸਾਡੇ ਮੁੱਦੇ ਘਟਗਣਕੀਆਂ ਦੇ ਹੋਣ ਜਾਂ ਸਿੱਖਾਂ ਦੇ ਹੋਣ ਜਾਂ ਪੰਜਾਬ ਦੇ ਮੁੱਦੇ ਹੋਣ ਗਰੀਬਾਂ ਦੇ ਮੁੱਦੇ ਹੋਣ ਕਿਸਾਨਾਂ ਦੇ ਹੋਣ ਵਪਾਰੀਆਂ ਦੇ ਹੋਣ ਜੋ ਵੀ ਮੁੱਦੇ ਨੇ ਪੰਜਾਬ ਦੇ ਉਹਨਾਂ ਮੁੱਦਿਆਂ ਨੂੰ ਲੈ ਕੇ ਲਗਾਤਾਰ ਜਿਸ ਤਰ੍ਹਾਂ ਮਾਨ ਸਾਹਿਬ ਵੀ ਪਾਰਲੀਮੈਂਟ ਦੇ ਵਿੱਚ ਆਵਾਜ਼ ਚੁੱਕਦੇ ਆ ਰਹੇ ਨੇ ਸੋ ਅਸੀਂ ਪੰਜਾਬ ਪੱਧਰ ਦੇ ਵਿੱਚ ਲੜਾਈ ਕਰਦੇ ਜਾ ਰਹੇ ਮੌੜ ਦੇ ਵਿੱਚ ਮੈਂ ਅਜਾਬ ਪੌੜ ਦੇ ਉੱਤੇ ਚੋਣ ਲੜੀ ਸੀ 29000 ਦੇ ਕਰੀਬ ਉਦੋਂ ਬੋਟ ਪੇਸ ਅ ਇਹ ਦਾ ਸਥਾਪਿਤ 88 ਗੀਆਂ ਸ਼ਰਮਣੀ ਕਾਲੀ ਦਾਲ ਬਾਦਲ ਜਾਂ ਕਾਂਗਰਸ ਉਹ 20000 ਤੇ ਜਾਂ 15 ਤੇ ਰਹਿਗੇ ਸੀਗੇ ਬਹੁਤ ਵੱਡੇ ਪੱਧਰ ਤੇ ਸਾਥ ਦਿੱਤਾ ਸੀ ਲੋਕਾਂ ਦਾ ਅੱਜ ਵੀ ਸਾਡੇ ਉਹੀ ਮੁੱਦੇ ਨੇ ਉਸੇ ਦੀ ਲੜ ਰਹੇ ਹਾਲਾਂਕਿ ਅੱਜ ਵੀ ਬਹੁਤ ਧਿਰਾਂ ਅਸਾਂ ਹੈਗੀਆਂ ਜਿਹੜੀਆਂ ਚਾਰ ਚਫਰੋਂ ਦੋਨੇ ਹੱਥੀਂ ਜ਼ੋਰ ਲਾਉਂਦੀਆਂ ਸੀ ਕਿ ਤੁਸੀਂ ਸਾਡੇ ਨਾਲ ਹੱਥ ਮਿਲਾਓ ਸਾਡੀ ਪਾਰਟੀ ਕੋਲੋਂ ਨਾਲ ਸਕਦੇ ਆਂ ਮੈਂ ਕਹਾਂ ਤੁਸੀਂ ਹਮੇਸ਼ਾ ਆਉਧਿਆਂ ਦੀ ਪ੍ਰਾਪਤੀ ਲਈ ਜਾਂ ਸਿਆਸੀ ਲਾਹਾ ਲੈਣ ਲਈ ਜਾਂ ਵੀ ਆਰਥਿਕ ਲਾਹਾ ਲੈਣ ਦੇ ਲਈ ਪੰਜਾਬ ਦੇ ਹੱਕ ਵਿੱਚ ਨੇ ਸਾਡੇ ਮੁੱਦੇ ਲਗਾਤਾਰ ਉਹੀ ਨੇ ਜਿਹੜੇ ਜਿੱਦਰ ਨੂੰ ਪੰਜਾਬ ਖੁਰ ਵੱਧ ਰਿਹਾ ਇਹ ਬੜਾ ਸੋਚਣ ਦਾ ਵਿਸ਼ਾ ਬੜਾ ਚਿੰਤਾ ਦਾ ਵਿਸ਼ਾ ਕਿ ਇਸ ਤਰੀਕੇ ਨਾਲ ਮਾਨ ਸਾਹਿਬ ਨੇ ਵੀ ਲਗਾਤਾਰ ਅਵਾਜ਼ ਬੁਲੰਦ ਕੀਤੀ ਪਾਰਲੀਮੈਂਟ ਦੇ ਵਿੱਚ ਵੀ ਬਾਹਰ ਵੀ ਕਿ ਸਾਡੇ ਜਿਹੜੇ ਬਾਰਡਰ ਖੁੱਲਣੇ ਚਾਹੀਦੇ ਚਾਹੇ ਉਹ ਹਸਨਿਆਲਾ ਬਾਰਡਰ ਹੋਵੇ ਗਰੋਈਪੁਰ ਦਾ ਚਾਹੇ ਉਹ ਬਾਗਾ ਬਾਰਡਰ ਹੋਵੇ ਅਸੀਂ ਉਹਨਾਂ ਬਾਰਡਰਾਂ ਰਾਹੀਂ ਕੱਲਾ ਵਪਾਰ ਨਹੀਂ ਚਾਹੁੰਦੇ ਅਸੀਂ ਚਾਹੁੰਦੇ ਆ ਕਿ ਜਿੰਨੇ ਵੀ ਪੰਜਾਬ ਦੇ ਜਾਂ ਭਾਰਤ ਦੇ ਸਿੱਖ ਨੇ ਜਾਂ ਹਿੰਦੂ ਨੇ ਜਿਨ੍ਹਾਂ ਦੇ ਧਾਰਮਿਕ ਸਥਾਨ ਜਿਹੜੇ ਪਾਕਿਸਤਾਨ ਵਿੱਚ ਰਹਿ ਗਏ ਆ ਉਹਨਾਂ ਦੇ ਲਈ ਉਹ ਦਰਸ਼ਨ ਕਰ ਸਕੋ ਉਧਰਲੇ ਜਿਹੜੇ ਮੁਸਲਮਾਨ ਨੇ ਸਾਡੇ ਭਰਾ ਨੇ ਜਿੰਨੇ ਵੀ ਉਹਨਾਂ ਦੇ ਇੱਧਰ ਤਾਂ ਆਸਾਨ ਆਉਂਦਾ ਦਰਸ਼ਨ ਕਰਨਾ ਸਕਣਾ ਸਾਡੇ ਬਹੁਤ ਪ੍ਰਾਤਨ ਜਿਹੜੇ ਸਾਡੇ ਲੋਕ ਨੇ ਅੱਜ ਵੀ ਉਹ ਯਾਦਾਂ ਜੁੜੀਆਂ ਹੋਈਆਂ ਨੇ ਜਿਹੜੇ ਬਜ਼ੁਰਗ ਜਾਂਉਂਦੇ ਆ ਆਪਣੇ ਪੁਰਾਣੇ ਘਰਾਂ ਨੂੰ ਦੇਖਣਾ ਚਾਹੁੰਦੇ ਆ ਉਧਰ ਉੱਡ ਕੇ ਆਏ ਉਹ ਇੱਧਰ ਆਉਣਾ ਚਾਹੁੰਦੇ ਆ ਇਹ ਖੁੱਲਣਾ ਚਾਹੀਦਾ ਇਸ ਤੋਂ ਇਲਾਵਾ ਅਸੀਂ ਜਿਹੜੀ ਮੈਂ ਗੱਲ ਹੋਰ ਕਰ ਰਿਹਾ ਕਿ ਪੰਜਾਬ ਦੀ ਸਿੱਧੀ ਬੜੀ ਗੰਭੀਰ ਬਣਦੀ ਜਾਂਦੀ ਆ ਕਿ ਪੰਜਾਬ ਦੇ ਅੰਦਰ ਜਿਹੜੇ ਗੈਰ ਪੰਜਾਬੀ ਉਹ ਲਗਾਤਾਰ ਆ ਕੇ ਪੰਜਾਬ ਦੇ ਉੱਤੇ ਨੌਕਰੀਆਂ ਹੋਣ ਸਾਡੇ ਜਿਹੜੇ ਗਰੀਬ ਮਜ਼ਦੂਰ ਨੇ ਉਹਨਾਂ ਦਾ ਜਗਾਰ ਹੋਵੇ ਉਹਨੂੰ ਲਗਾਤਾਰ ਖੋਇਆ ਜਾ ਰਿਹਾ ਚਾਹੇ ਸਾਡੀ ਪੰਜਾਬ ਦੀ ਧਰਤੀ ਹੋਵੇ ਉਹ ਤੇ ਵੀ ਲਗਾਤਾਰ ਗੈਰ ਪੰਜਾਬੀਆਂ ਦੇ ਕਬਜ਼ੇ ਹੇ ਹੋਦੇ ਅਸੀਂ ਕਹਿੰਦੇ ਵੀ ਇਹ ਕੋਈ ਨੀਤੀ ਬਣਨੀ ਚਾਹੀਦੀ ਹੈ ਇਸ ਤਰ੍ਹਾਂ ਹਿਮਾਚਲ ਦੇ ਵਿੱਚ ਵੀ ਦੇਖੋ ਹਿਮਾਚਲ ਦੇ ਅੰਦਰ ਬੋਨਫਾਈਡ ਇੱਕ ਸਰਟੀਫਿਕੇਟ ਲਾਗੂ ਹੁੰਦਾ ਉਹਦੇ ਤਹਿਤ ਹੀ ਉੱਥੇ ਜਿਹੜਾ ਅਪਲਾਈ ਕਰ ਸਕਦੇ ਨੇ ਸਰਕਾਰੀ ਨੌਕਰੀ ਲਈ ਕੋਈ ਜ਼ਮੀਨ ਨਹੀਂ ਲੈ ਸਕਦਾ ਬਾਹਰਲਾ ਬੰਦਾ ਜਾ ਕੇ ਉੱਥੇ ਇਸ ਤਰ੍ਹਾਂ ਦੀ ਜਿਹੜੇ ਨੀਤੀਆਂ ਬਣਾਈਆਂ ਹੋਊਗਾ ਨੇ ਜੰਮੂ ਕਸ਼ਮੀਰ ਦੇ ਅੰਦਰ ਨਾਗਾ لینڈ ਦੇ ਅੰਦਰ ਉੱਤਰਾਖੰਡ ਦੇ ਵਿੱਚ ਆਪਾਂ Rajasthan 'ਚ ਵੀ ਦੇਖਦੇ ਹਾਂ Rajasthan ਦੇ ਵਿੱਚ ਕੋਈ ਬਾਹਰਲਾ ਬੰਦਾ ਕਿ ਜ਼ਮੀਨ ਨਹੀਂ ਲੈ ਸਕਦਾ ਪਰ ਪੰਜਾਬ ਦੀ ਜਿਹੜੀ ਡੈਮੋਗ੍ਰਾਫੀ ਆ ਜਿਹੜੀ ਪੰਜਾਬ ਦੀ ਭੂਗੋਲ ਸਥਿਤੀ ਆ ਉਹ ਲਗਾਤਾਰ ਬਦਲ ਰਹੀ ਹੈ ਸੋ ਇਹ ਬੜਾ ਚਿੰਤਾ ਦਾ ਵਿਸ਼ਾ ਹੈ ਇਹ ਪੰਜਾਬ ਦੇ ਵਿੱਚੋਂ ਸਾਡੇ ਪੰਜਾਬੀ ਜਿਹੜੇ ਪ੍ਰਵਾਸ ਕਰ ਰਹੇ ਨੇ ਬਾਹਰ ਨੂੰ ਜਾ ਰਹੇ ਨੇ ਤੇ ਗੈਰ ਪੰਜਾਬੀ ਪੰਜਾਬ ਦੇ ਉੱਤੇ ਕਾਬਜ ਹੋ ਰਹੇ ਇਹਦੇ ਲਈ ਵੀ ਕੋਈ ਨੀਤੀਆਂ ਠੋਸ ਦੂਜੇ ਸੂਬਿਆਂ ਦੀ ਤਰ੍ਹਾਂ ਪੰਜਾਬ ਦੇ ਅੰਦਰ ਪਾਡੀਆਂ ਚਾਹੀਦੀਆਂ ਮੈਂ ਇਨ੍ਹਾਂ ਮੁੱਦਿਆਂ ਨੂੰ ਲੈ ਕੇ ਹੀ ਪੰਜਾਬ ਦੇ ਰਹਿ ਚੁੱਕੇ ਦੋ ਸਾਬਕਾ ਮੁੱਖ ਮੰਤਰੀ ਕੈਪਟਨ ਸਾਹਿਬ ਚੰਨੀ ਸਾਹਿਬ ਉਹਨਾਂ ਨੂੰ ਮਿਲਿਆ ਉਸ ਸਮੇਂ ਉਹਜੂਦਾ ਮੁੱਖ ਮੰਤਰੀ ਸੀ ਭਾਤਵਾਨ ਜੀ ਨੂੰ ਮਿਲਿਆ ਕਿ ਇਹ ਨੀਤੀਆਂ ਸਾਨੂੰ ਬਣਾਉਣੀਆਂ ਚਾਹੀਦੀਆਂ ਉਦੇ ਨਾਲ ਸਾਡੇ ਪੰਜਾਬੀ ਨੌਜਵਾਨ ਤਾਂ ਅੱਜ ਵੀ ਤੁਸੀਂ ਦੇਖ ਰਹੇ ਹੋ ਟੈਂਕੀਆਂ ਤੇ ਜਿਹੜੇ ਬੈਠੇ ਆਂ ਬੇਰਜ਼ਗਾਰੀ ਇੰਨੀ ਆ ਸੜਕਾਂ ਤੇ ਆ ਅੱਜ ਵੀ ਉਹ 2016 ਦੀ ਬੇਟੀਆਂ ਵਾਲੀ ਕੁੜੀ ਅੱਜ 1.5 ਮਹੀਨਾ ਹੋ ਗਿਆ ਸੰਦੂਰ ਬੈਠੀ ਐ ਟੈਂਕੀ ਦੇ ਢਿੜੀ ਕਿਸੇ ਨੇ ਜਾ ਕੇ ਬਾਤ ਨਹੀਂ ਪੁੱਛੀ ਕਿਸੇ ਸਮੇਂ ਹਰਵਿੰਦਰ ਕੇਜਰੀਵਾਲ ਜੀ ਆ ਕੇ ਇੱਥੇ ਕਹਿੰਦੇ ਹੁੰਦੇ ਸੀ ਕਿ ਤੂੰ ਸਾਡੀ ਭੈਣ ਆ ਤੀ ਥੱਲੇ ਉਤਰੋ ਅਸੀਂ ਰੁਜ਼ਗਾਰ ਦੇਵਾਂਗੇ ਸਾਨੂੰ ਸਾਡੀ ਨੌਜਵਾਨੀ ਨੂੰ ਠੱਕੇ ਖਾਣੇ ਪੈ ਰਹੇ ਆ ਦਾਂਗਾ ਖਾਣੀਆਂ ਪੈ ਰਹੀਆਂ ਟੈਂਕੀਆਂ ਤੇ ਚੜਨਾ ਪੈ ਰਿਆ ਪਰ ਬਾਹਰਲੇ ਬੰਦੇ ਲਿਆ ਕੇ ਇੱਥੇ ਘੱਟੋ ਘੱਟ 50% ਤੋਂ ਉੱਪਰ ਦੇ ਬੰਦੇ ਪਿੱਛੇ ਇਹਨਾਂ ਨੇ ਜੇਈ ਦੀਆਂ ਪੋਸਟਾਂ ਕੱਢੀਆਂ ਬੈਠਨ ਇੰਸਪੈਕਟਰ ਰੱਖੇ ਨੇ ਬਾਰਡਰ ਬਸ ਮਹਿਕਮੇ ਚ ਰੱਖੇ ਨੇ ਹੋਰ ਕਈ ਅਧਾਰਿਆਂ ਦੇ ਵਿੱਚ ਮਹਿਕਮਾ ਚ ਬੰਦੇ ਰੱਖੇ ਗਏ ਹਨ ਯਾਨੀ 50% ਜੀ ਤੋਂ ਜ਼ਿਆਦਾ ਬਾਹਰਲੇ ਸੂਬਿਆਂ ਦੇ ਬੰਦੇ ਆ ਰਹੇ ਨੇ ਉਹਨਾਂ ਲਈ ਕੋਈ ਸ਼ਰਤ ਨਹੀਂ ਹੈਗੀ ਇੱਕ ਬੜਾ ਸੌਖਾ ਜਿਹਾ ਕੰਮ ਕਰਤਾ ਕਿ ਤੁਸੀਂ ਪੰਜਾਬੀ ਦਾ ਇੱਕ ਪੇਪਰ ਪਾਸ ਕਰਨਾ ਕੁਝ ਬੜੇ ਸੌਖੇ ਸਵਾਲ ਪੁੱਛੇ ਜਾਂਦੇ ਨੇ ਜਿਹਦੇ ਤਹਿਤ ਲਗਾਤਾਰ ਉਹ ਸਾਡੇ ਰੋਜ਼ਗਾਰ ਦੇ ਉੱਤੇ ਸਾਡੀਆਂ ਨੌਕਰੀਆਂ ਦੇ ਉੱਤੇ ਤਾਬ ਜੋੜੇ ਇਹ ਨੀਤੀ ਜ਼ਰੂਰ ਬਦਲਣੀ ਚਾਹੀਦੀ ਹੈ ਤੀਜੀ ਗੱਲ ਆਪਾਂ ਦੇਖ ਰਹੇ ਹਾਂ ਕਿ ਜਿੰਨੇ ਸਨਤ ਲੱਗੀ ਆ ਪੰਜਾਬ ਦੇ ਵਿੱਚ ਜਿੰਨੇ ਕਾਰਖਾਨੇ ਲੱਗੇ ਆ ਪੰਜਾਬ 'ਚ ਉਹ ਸਾਰੇ ਕਾਰਖਾਨਿਆਂ ਨੇ ਸਾਡੇ ਧਰਤੀ ਹੇਠਲਾ ਪਾਣੀ ਦੀ ਯਰ ਬਣਾਤਾ ਦਰਿਆਵਾਂ ਦਾ ਪਾਣੀ ਯਰ ਬਣਾਤਾ ਹਵਾ ਸਾਡੀ ਦੂਸਤ ਕਰਦੀ ਧਰਤੀ ਸਾਡੀ ਜਰੀਲੀ ਕਰਦੀ ਇਹਦੇ ਲਈ ਕੋਈ ਨੀਤੀ ਕੋਈ ਹੈ ਨਹੀਂ ਹਰ ਸਰਕਾਰ ਵੋਟਾਂ ਤੋਂ ਪਹਿਲਾਂ ਇਹ ਰੌਲਾ ਪਾਉਂਦੀ ਹੈ ਮੁੱਦਾ ਵੈਸੇ ਵੋਟਾਂ ਦੇ ਪਾਸਾ ਰਲਾ ਪਾਉਣਾ ਹੀ ਛੱਡ ਕੇ ਹੁਣ ਤਾਂ ਇਹ ਚੋਣ ਮੈਨੀਫੈਸਟੋ ਦੇ ਵਿੱਚ ਗੱਲ ਹੀ ਨਹੀਂ ਆਉਂਦੀ ਰੱਖਦੇ ਨਹੀਂ ਮੁੱਦਾ ਚੋਣ ਮੈਨੀਫੈਸਟੋ ਐਸਾ ਹੀ ਨਹੀਂ ਬਣਦਾ ਕਿ ਜਿੰਨਾ ਜ਼ਹਿਰ ਜੋ ਲੁਧਿਆਣੇ ਦੇ ਵਿੱਚ ਦੇਖੋਗੇ ਹਜ਼ਾਰਾਂ ਜਿਹੜੀ ਡਾਈنگ ਫੈਕਟਰੀ ਆ ਸਤਨਾ ਨੂੰ ਕਿੰਨਾ ਜ਼ਹਿਰੀਲਾ ਕਰਤਾ ਜਿੰਨਾ ਹੋਰ ਫਰੀਦਕੋਟ ਫਾਜ਼ਿਲਕਾ ਦਾ ਏਰੀਆ ਅਫਰੀਦਕੋਟ ਮੁਕੇ ਦਾ ਏਰੀਆ ਧਰਤੀ ਨੂੰ ਵੀ ਕੈਂਸਰ ਹੋ ਗਿਆ ਪਾਣੀ ਸਾਡਾ ਦਿਨੋ ਦਿਨ ਜਿਹੜਾ ਥੱਲੇ ਜਾ ਰਿਹਾ ਪੱਧਰ ਪਾਣੀ ਦਾ ਇਹ ਬੜਾ ਚਿੰਤਾ ਦਾ ਵਿਸ਼ਾ ਇਹਦੇ ਕੋਈ ਇਸ ਮੁੱਦੇ ਤੇ ਨੂੰ ਗੱਲ ਕਰਦੇ ਨਸ਼ਿਆਂ ਦਾ ਸਭ ਤੋਂ ਵੱਡਾ ਮੁੱਦਾ ਸਾਰੀਆਂ ਸਰਕਾਰਾਂ ਤੁਸੀਂ ਦੇਖੋ ਕਿ ਕਦੇ ਕੈਪਟਨ ਸਾਹਿਬ ਨੇ ਤੇ ਉਟਕਾ ਸਾਹਿਬ ਫੜ ਕੇ ਸੌਂਕਾ ਦੀ ਕਿ ਚਾਰਾਂ ਹੋਂਦਿਆਂ ਦੇ ਵਿੱਚ ਅਸੀਂ ਤਾਂ ਪ੍ਰਕਰਦਾਂਗੇ ਪਰ ਅੱਜ ਅਸੀਂ ਜਾਂਦੇ ਆ ਪਿੰਡਾਂ ਦੇ ਵਿੱਚ ਮਾਵਾ ਬਿਲਕੁਦੀਆਂ ਧਾਹ ਮਾਰਦੀਆਂ ਕਿ ਸਾਡੇ ਜਵਾਨ ਕਿ ਵਿਚਾਰੋ ਪਿੰਡਾਂ ਦੇ ਪਿੰਡ ਖਾਲੀ ਹੋਈ ਜਾਂਦੇ ਆ 14 15 ਦੇ ਅੰਕੜੇ ਇਹ ਰੋਜ਼ ਟੀਕਾ ਲਾ ਕੇ ਮਰਦੇ ਆ ਨੌਜਵਾਨ ਸਾਡੇ ਉਹ ਕਹਿੰਦੇ ਕੀ ਕਰਨਾ ਅਸੀਂ ਗਲੀਆਂ ਨਾਲੀਆਂ ਤੋਂ ਅਸੀਂ ਹੋਰ ਕੰਮਾਂ ਕਰਾਂ ਤੋਂ ਛਕਣਾ ਟੋਪਿਆ ਤੁਹਾਨੂੰ ਸਾਡੇ ਜਵਾਨ ਕੀ ਵਿਚਾਰੋ ਇੰਨੇ ਬਹੁਤ ਆ ਸੋ ਇਹਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ ਇੱਕ ਇਹ ਕਹਿੰਦਾ ਜੀ ਨਸ਼ਾ ਇੰਨਾ ਕਿ ਇਥੇ ਕੋਈ ਕਾਬੂ ਪਾਉਣਾ ਬੜਾ ਮੁਸ਼ਕਲ ਹੈ ਕੁੱਛ ਨਾ ਚੋਣੇ ਜਿਹੜੀਆਂ ਵੀ ਸਰਕਾਰਾਂ ਇੱਥੇ ਅੱਜ ਚਾਹੇ ਉਹ ਬਾਦਸਾਹ ਹੋਣ ਵੀ ਬਾਸਿਮਰਤ ਹੋਣ ਚਾਹੇ ਕਾਂਗਰਸੀ ਹੋਣ ਉਹਨਾਂ ਦੀਆਂ ਵੀ ਸਰਕਾਰਾਂ ਰਹੀਆਂ ਉਹਨਾਂ ਦੇ ਵੇਲੇ ਵੀ ਐਂ ਨਸ਼ਾ ਚਿੱਟਾ ਜਿਹੜਾ ਵਿਕੇ ਆ ਅੱਜ ਵੀ ਉਸ ਤਰ੍ਹਾਂ ਹੀ ਚੱਲ ਰਿਹਾ ਇੱਕ ਗੱਲ ਸਮ ਸਵਾਲ ਦਾ ਜਵਾਬ ਦੇ ਦੇ ਇੱਥੋਂ ਦੇ ਸਰਕਾਰਾਂ ਇੱਥੋਂ ਦਾ ਪ੍ਰਸ਼ਾਸਨ ਕਿ ਜੇ ਕਰੋਨਾ ਕੋਰੋਨਾ ਕਾਲ ਦੇ ਵਿੱਚ ਕੋਰੋਨੇ ਦੇ ਸਮੇਂ ਦੇ ਵਿੱਚ 3 ਸਵਾ 3 ਕਰੋੜ ਬੰਦੇ ਨੂੰ ਇੱਕ ਮਹੀਨਾ ਘਰ ਤੋਂ ਨਿਕਲ ਨਹੀਂ ਦਿੱਤਾ ਕੋਈ ਬੰਦਾ ਬਾਹਰ ਚਾਕੇ ਨਹੀਂ ਸੀ ਕਰਦਾ ਸੱਤਾਂ ਦੇ ਵਿੱਚ ਕੋਈ ਬਾਬੇ ਤਾਂ ਨਹੀਂ ਖੇਡਦੇ ਸੜਕਾਂ ਦੇ ਕੋਨੇਰ ਨਹੀਂ ਸੀ ਆਉਂਦਾ ਜੇ ਇੱਕ ਮਹੀਨੇ ਦੀ ਖਾਤਰ 3 ਸਵਾ 3 ਕਰੋੜ ਬੰਦੇ ਨੂੰ ਘਾ ਲੇ ਬੱਤੇ ਬਾੜਿਆ ਤਾੜਿਆ ਜਾ ਸਕਦਾ ਚਿੱਟਾ ਬਚ ਨਾਲੇ ਕਿੰਨੇ ਘੋਣੇ ਆ ਪੂਰੇ 50 ਲੱਖ ਤੋਂ ਲੱਖ ਹੁੰਦਾ 50 ਦਿਨਾਂ ਦਾ ਕੰਮ ਨੂੰ ਪਰ ਨਹੀਂ ਇਹ ਵੀ ਕਿਸ ਤਰੀਕੇ ਦੇ ਨਾਲ ਪੰਜਾਬ ਦੀ ਨਰਕੁਸ਼ੀ ਕੀਤੀ ਜਾ ਰਹੀ ਹੈ ਪ੍ਰਾਈਵੇਟ ਸੈਂਟਰ ਸਾਫਾ ਬੁੱਲ ਗਿਆ ਇਹ ਵੀ ਬੜਾ ਖਤਰੇ ਦੀ ਚਿੰਤਾ ਦੀ ਸਾਡੇ ਲਈ ਖਬਰ ਤੇ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੇ ਮੁੱਦੇ ਉੱਠਣੇ ਚਾਹੀਦੇ ਹੁਣ ਸਾਡੀ ਰਾਜਧਾਨੀ ਚੰਡੀਗੜ੍ਹ ਬਿਲਕੁਲ ਪੰਜਾਬ ਨੂੰ ਖਤਮ ਕਰਤਾ 60 40 ਦਾ ਅਨੁਪਾਤ ਆ ਸਾਡਾ ਹਰਿਆਣਾ ਦੇ ਨਾਲ ਤੇ ਪੰਜਾਬ ਨਜ਼ਰੇ ਹੀ ਨਹੀਂ ਆਉਂਦਾ ਚਿੱਕ ਤੇ ਨਾ ਨੌਕਰੀਆਂ ਚ ਰੁਜ਼ਗਾਰ ਚ ਨਾ ਉਹਨੂੰ ਵੈਸੇ ਸਾਡੀ ਬੋਲੀ ਦੇਖ ਲਓ ਚੰਡੀਗੜ੍ਹ ਦੇ ਵਿੱਚੋਂ ਵੀ ਬਿਲਕੁਲ ਹੀ ਸਫਾਇਆ ਕਰਤਾ ਸਾਡੀ ਮਾਂ ਬੋਲੀ ਦਾ ਇਹ ਪੰਜਾਬ ਦੇ ਅੰਦਰ ਸਕੂਲਾਂ ਦੇ ਵਿੱਚ ਆਪਾਂ ਹਾਲਾਤ ਦੇਖਦੇ ਆ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ ਪੰਜਾਬੀ ਬੋਲਣ ਤੇ ਜੁਰਮਾਨੇ ਹੁੰਦੇ ਜਦੋਂ ਕਿ ਮੁੱਖ ਮੰਤਰੀ ਮਾਨ ਸਾਹਿਬ ਬਣੇ ਆ ਤੇ ਇਹੀ ਗੱਲ ਕਹਿੰਦੇ ਜੀ ਕਿ ਅਸੀਂ ਪੰਜਾਬੀ ਮਾਂ ਬੋਲੀ ਦੇ ਲਾਡਲੇ ਪੁੱਤਾਂ ਸਾਨੂੰ ਬੋਲੀ ਦੇ ਸਿਰ ਤੇ ਇੰਨਾ ਮਾਣ ਸਰਮਾਨ ਪੂਰੀ ਦੁਨੀਆ 'ਚ ਮਿਲਿਆ ਤੇ ਅਸੀਂ ਜਿਹੜਾ ਵੀ ਸਕੂਲ ਇਸ ਤਰ੍ਹਾਂ ਦੀ ਹਰਕਤ ਕਰੂਗਾ ਤੇ ਖਿਲਾਫ ਕਾਰਵਾਈ ਹੋਊਗੀ ਕਿ ਕੱਖ ਵੀ ਨਹੀਂ ਹੋਊਗਾ